ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ? ਹੋ ਠੀਕ ਠਾਕ ਹੋਵੋਗੇ। ਤੇ ਸਾਡੇ ਪਿੰਡ ਦਾ ਜੀ ਬਹੁਤ ਹੀ ਮਿਹਨਤੀ ਨੌਜਵਾਨ ਸੂਝਵਾਨ ਕਾਲਾ।
ਤੇ ਸੂਝਵਾਨ
ਕਾਲੇ, ਕੀ ਕਰ ਰਹੇ ਹੈ?
ਇਹ ਬਈ ਮੱਛੀਆਂ ਨੂੰ ਫੀਡ ਪਾਉਣੀ ਹੈ।
ਇਹ ਮੱਛੀਆਂ ਨੂੰ ਪਾ ਰਹੇ ਤੂੰ?
ਹਾਂਜੀ।
ਤੇ ਇਹ ਹੈ ਕੀ ਚੀਜ਼?
ਇਹ ਬਈ ਪੋਲਟਰੀ ਫਾਰਮ ਚ ਜਿਹੜਾ ਵੇਸਟੇਜ ਹੁੰਦੀ ਹੈ ਉਹ ਹੈ।
ਅੱਛਾ, ਠੀਕ ਹੈ। ਮਤਲਬ ਕਹਿੰਦਾ ਭਾਵ ਜਿਹੜੀਆਂ ਹੁੰਦੀਆਂ ਬਿੱਠਾਂ ਹੁੰਦੀਆਂ, ਬਿੱਠਾਂ ਕਹਿੰਦੇ।
ਹਾਂ, ਤਪੇ ਤੇ ਲਿਆ ਕੇ ਪਾਉਣੇ ਆ ਇਹ।
ਲੈ ਕਿੱਥੋਂ ਹੈ?
ਤਪਾ ਤਪਾ ਭਦੌੜ ਰੋਡ ਤੋਂ।
ਤਪਾ ਭਦੌੜ ਤੋਂ, ਠੀਕ ਹੈ। ਬਾੜ ਬਾਹ ਪੈ ਜਾਂਦੇ ਨਾ ਆਪਣੇ ਤਾਂ ਨਾ।
ਇੱਥੋਂ ਪੈ ਜਾਂਦਾ ਅੱਸੀ ਕਿਲੋਮੀਟਰ ਬਈ।
ਹਾਂ।
ਕੁਝ ਪਹਿਲਾਂ ਪਾਤੀਆਂ ਸੀ, ਕੁਝ ਹੁਣ ਪਾਉਣੇ ਆ।
ਅੱਛਾ।
ਫੀਡ ਮਹਿੰਗੀ ਪੈਂਦੀ ਹੈ ਭਰਾਵਾ।
ਤੇ ਵਧੀਆ ਚੀਜ਼ ਹੈ ਇਹ ਮਤਲਬ ਕਿ?
ਹਾਂ, ਵਧੀਆ। ਹਾਂ, ਇਹ ਬਾਹਣ ਚ ਵੀ ਪਾ ਸਕਦੇ, ਸੁਕਾ ਕੇ ਆਪਾਂ ਇਹਨਾਂ ਨੂੰ। ਇਹ ਤਾਂ ਤਾਜ਼ੀ ਹੈ।
ਅੱਛਾ ਵੀ। ਠੀਕ ਹੈ।
ਜੇ ਸੁੱਕੀ ਪਾਉਣੀ ਸੁੱਕੀ ਬਾਹਣ ਚ ਪਾ ਸਕਦੇ।
ਠੀਕ ਹੈ। ਵਧੀਆ ਗਰੋਥ ਹੁੰਦੀ ਹੈ ਮਤਲਬ ਮੱਛੀਆਂ ਦੀ ਇਹਦੇ ਨਾਲ?
ਇਹ ਆਪਾਂ ਹਾਂ।
ਨੂੰ ਪ੍ਰੋਸੀਜਰ ਦਿਖਾਉਣੇ ਕਿਵੇਂ ਪਾਉਂਦੇ। ਕਾਲਾ ਤੇ ਆ ਪਾਉਣ ਖਾਤਰ ਰੱਖਿਆ ਹੈਗਾ। ਤੇ ਇਹਦੇ ਸਿੱਧਾ ਬਸ ਡਾਇਰੈਕਟ ਹੀ ਪਾਉਣੀ ਇਹਦੇ ਚ?
ਹਾਂ, ਬਸ ਕੰਨੀ ਤੇ ਲਾ ਦਿੰਦੇ ਆ।
ਠੀਕ ਹੈ। ਕਿੰਨੇ ਕਿੱਲਿਆਂ ਚ ਇਹ ਫਾਰਮ?
ਇਹ ਵਾ ਕਿੱਲਾ ਸਵਾ ਕਿੱਲਾ।
ਕਿੱਲਾ ਸਵਾ ਕਿੱਲਾ। ਕਿੰਨਾ ਚਿਰ ਹੋ ਗਿਆ ਇਹਨੂੰ ਪਾਈ ਨੂੰ, ਇਹਨੂੰ ਫਾਰਮ ਨੂੰ?
ਉਹਨੂੰ ਤਿੰਨ ਸਾਲ ਹੋ ਗਏ ਬਈ।
ਤਿੰਨ ਸਾਲ ਹੋ ਗਏ। ਮਤਲਬ ਕਿ ਵਧੀਆ ਰਿਜ਼ਲਟ ਹੈ ਕਿ?
ਵਧੀਆ ਵਧੀਆ, ਹੁਣ ਪ੍ਰੋਫਿਟ ਆਉਣ ਲੱਗ ਗਿਆ ਭਰਾਵਾ। ਇੱਕ ਇੱਕ ਸਾਲ ਦੋ ਸਾਲ ਤਾਂ ਭੇਤ ਹੀ ਹੈ।
ਅੱਛਾ, ਵੀ ਹੁਣ ਵਧੀਆ ਤਕਰੀਬਨ ਟਾਂ ਟਮਾ।
ਵਧੀਆ ਆ ਫਿਰਦੀ ਆ ਮੱਛੀ ਬੁੜਕਦੀ ਆ। ਅਸਲ ਨਾ ਦੁਪਹਿਰੇ ਨਹੀਂ ਪਤਾ ਲੱਗਦਾ, ਸ਼ਾਮ ਨੂੰ ਪਤਾ ਲੱਗਦਾ।
ਹਾਂ, ਸ਼ਾਮ ਨੂੰ ਹਨਾ।
ਆ ਵੀ ਕੀ ਆ।
ਹਾਂ, ਇਹ ਤੇ ਹੱਚ ਆਹ ਕੀ ਚੀਜ਼ ਬਣਾਈ ਕਾਲੇ?
ਇਹ ਤੇ ਫੀਡ ਪਾਉਣੇ ਬਈ ਇੱਥੇ ਚੜ ਕੇ।
ਅਜੇ ਤੇ ਦੇਖਦਾ ਰਹੂ ਤਾਂ ਨਹੀਂ ਬੰਦਾ?
ਹਾਂ ਨਾ, ਡੇਗਦਾ ਰਹੂ ਤਾਂ
ਸਖਤ ਹੈ ਕੰਮ। ਠੀਕ ਹੈ।
ਇੱਥੇ ਪਾ ਸਕਦੇ ਆ, ਇਹ 'ਚ ਰੋਟੀਆਂ ਪੈਂਦੀਆਂ ਨੇ।
ਇਹਦੇ ਚ?
ਇਹਦੇ 'ਚ ਰੋਟੀ ਪਾ ਦਿੰਦੇ ਆ, ਹਵਾ ਨਾਲ ਦੂਰ ਨਹੀਂ ਜਾਂਦੀ ਕੰਨੀ ਤੇ ਇਹਦੇ ਵਿੱਚ ਖੜੀ ਜਾਂਦੀ।
ਅੱਛਾ, ਠੀਕ ਹੈ।
ਇਹਨੂੰ ਆਪਾਂ ਫੜ ਕੇ ਨੇੜੇ ਵੀ ਕਰ ਸਕਦੇ ਹਾਂ।
ਤਾਰ ਬੰਨ ਰੱਖੀ ਹੈ। ਤੇ ਇਹਦੇ ਚ ਕਿਵੇਂ ਪਾਉਣਾ, ਮਤਲਬ ਕਿ ਇਹਦੇ ਨਾਲ ਫੀਡ ਕਿਵੇਂ ਪਾਉਣਾ ਗਾ, ਸਿਸਟਮ ਕੀ ਹੈ?
ਇਹਦੇ 'ਚ ਹੋ ਢੋਲਾ ਬੇੜ।
ਹਾਂ, ਆ ਪਿਆ।
ਪੈ ਜਾਂਦਾ ਹੈ। ਇਹਦੇ 'ਚ ਪੈ ਜਾਂਦਾ।
ਕੀ ਲਾਇਆ ਸਰਗੇ?
ਫਿਰ ਅੱਗੇ ਇਹਦੇ ਵਿੱਚ ਜੇ ਫੀਡ ਪਾ ਦੇ ਥੱਲੇ ਪਾ ਜਾਂਦਾ।
ਅੱਛਾ।
ਇਹ ਖਾਲੀ ਹੋ ਜਾਂਦਾ ਉੱਪਰ ਆ ਜਾਂਦਾ।
ਵਧੀਆ ਸਕੀਮ ਲਾਈ ਯਾਰ ਤਾਂ।
ਆ ਇੱਥੇ ਡਿੱਗਦੇ ਨਹੀਂ ਬਣੀ ਬੱਸ ਤੇ ਸੜਕ ਤੇ ਇੱਥੇ ਡਿੱਗੀ ਨੇ ਆ ਚੀਜ਼।
ਹਾਂ, ਸਹੀ ਹੈ, ਨਾਲੇ ਮਿੱਟੀ ਮੁੱਟੀ ਵਿੱਚ ਜਾਈ ਜਾਂਦੀ ਆ, ਮਿੱਟੀ ਨਹੀਂ ਜਾਂਦੀ ਵਿੱਚ। ਠੀਕ ਆ, ਹੁਣ ਦਿਖਾਵਾਂਗੇ ਜਿੱਦੇ ਮੱਛੀਆਂ ਕੱਢੀਆਂ ਤੇ ਉਹਦੇ ਦਿਖਾਵਾਂਗੇ ਅਗਲੀ ਵੀਡੀਓ। ਕਿੰਨਾ ਟਾਈਮ ਹੋ ਗਿਆ ਮੱਛੀਆਂ ਕਢਾਈਆਂ ਨੂੰ ਹੁਣ?
ਹੁਣ ਤਾਂ ਯਾਰ ਮਹੀਨਾ ਕੀ ਹੋਇਆ ਜੀ।
ਮਹੀਨਾ ਕੁ ਹੋਇਆ। ਠੀਕ ਹੈ ਜੀ।
ਦੋ ਮਹੀਨੇ ਪਹਿਲਾਂ ਕਢਾਈ ਸੀ।
ਠੀਕ ਹੈ।
ਦੋ ਮਹੀਨੇ।